ਧਿਆਨ ਵਧਾਈਏ ਇੱਕ ਸੰਤ ਵੱਲ, ਜਿਹਨੂੰ ਗੁਰਬਾਣੀ ਦੀ ਚੜ੍ਹੀ ਲੋਰ ਜੀ। ਉਹ ਪੁੱਤਰ ਸਾਵਲ ਸਿੰਘ ਦਾ, ਮਾਂ ਸੁਣਿਆ ਏ ਗੁਲਾਬ ਕੌਰ ਜੀ। ਖਿੱਚ ਸੀ ਆਪਣੀ ਕੌਮ ਲਈ, ਬਚਪਨ ਵੀ ਭਗਤੀ 'ਚ ਬਿਤਾ ਦਿੱਤਾ। ਪੰਥ ਪ੍ਰਤੀ ਜੋ ਪਿਆਰ ਸੀ ਉਹਨੇ ਕੌਮ ਦੀ ਸੇਵਾ 'ਚ ਲਾ ਦਿੱਤਾ। ਅੰਮ੍ਰਿਤ ਛਕਣੋਂ ਰੋਕ ਦਿੱਤਾ, ਮਾਪਿਆਂ ਨੂੰ ਭੈ ਸੀ ਗੋਰੀ ਸਰਕਾਰ ਦਾ। ਉਹ ਭੁੱਖ ਹੜਤਾਲ ਤੇ ਬਹਿ ਗਿਆ, ਬਣਨਾ ਚਾਹੁੰਦਾ ਸੀ ਪੁੱਤ ਕਰਤਾਰ ਦਾ। ਫਿਰ ਅਕਾਲ ਤਖਤ ਤੋਂ ਛਕ ਪਿਆਲਾ, ਉਹ ਬਣਿਆ ਪੁੱਤ ਗੋਬਿੰਦ ਦਾ। ਉਹ ਚੜ੍ਹਦੀ ਕਲਾ 'ਚ ਰਹਿਣ ਵਾਲਾ, ਸਾਨੂੰ ਨਿੰਦਾ ਕਰਨੋਂ ਨਿੰਦਦਾ। ਭਾਈ ਇਕਬਾਲ ਸਿੰਘ ਸੁਣਿਆ ਤੇਜਾ ਸਿੰਘ ਦਾ ਬੜਾ ਪਿਆਰਾ ਸੀ। ਸੰਤਾਂ ਦੇ ਜਾਣ ਮਗਰੋਂ ਉਹ ਬੇਸਹਾਰਿਆਂ ਦਾ ਬਣਿਆ ਸਹਾਰਾ ਸੀ। ਬਚਨ ਪੁਗਾਏ ਗੁਰੂ ਨਾਨਕ ਦੇ, ਸਥਾਪਿਤ ਕੇਂਦਰ ਵਿੱਦਿਆ ਦਾ ਕੀਤਾ ਜੀ। Badu Sahib 'ਚ ਬਣਾ ਅਕੈਡਮੀ, ਅਕਾਲ ਦਾ ਨਾਮ ਸੀ ਦਿੱਤਾ ਜੀ। ਸ਼ੁਰੂਆਤ ਕੀਤੀ ਸੀ ਪੰਜ ਬੱਚਿਆਂ ਤੋਂ, ਅੱਜ ਪਰਿਵਾਰ ਹੈ ਕਿੰਨਾ ਹੀ ਜੋੜ ਲਿਆ। ਜੋ ਕੰਡਿਆਂ ਦੇ ਰਸਤੇ ਤੁਰ ਪਏ ਸੀ, ਉਹਨਾਂ ਨੂੰ ਫੁੱਲਾਂ ਦੇ ਰਸਤੇ ਮੋੜ ਲਿਆ। ਅੱਜ ਇੱਕ ਸੌ ਉਨੱਤੀ ਅਕੈਡਮੀਆਂ ਬਣ ਗਈਆਂ ਨੇ, ਹਰ ਸਵੇਰ ਗੁਰਬਾਣੀ ਨਾਲ ਹੁੰਦੀ ਨਿਰਾਲੀ ਹੈ। ਇੱਥੇ ਹਰ ਅਕੈਡਮੀ ਵਿੱਚ ਪ੍ਰਿੰਸੀਪਲ ਦੀ ਪਦਵੀ ਇੱਕ ਔਰਤ ਨੇ ਸੰਭਾਲੀ ਹੈ। ਜੇ ਨਾ ਇਹ ਕਾਰਜ ਉਹ ਆਰੰਭਦੇ, ਅੱਜ ਫਿਰਦੇ ਹੋਣਾ ਸੀ ਕਨਵੈਂਟਾਂ 'ਚ, ਬਾਣੀ ਬਾਣੇ ਤੋਂ ਦੂਰ ਹੋਣਾ ਸੀ, ਫਿਰਦੇ ਹੋਣਾ ਸੀ ਸਕਰਟਾਂ ਪੈਂਟਾਂ 'ਚ। ਕਹੇ ਅੰਤਰੀਮ ਤੁਸੀਂ ਰਾਹ ਵਿਖਾਤਾ ਏ, ਮੇਰੀ ਕਲਮ ਤੁਹਾਨੂੰ ਧੰਨਵਾਦ ਕਰੇ। ਅੱਜ ਟਰਸਟ ਬਣਾ ਕੇ ਗਏ ਹੋ, ਰੱਬ ਕਰੇ ਸਦੀਆਂ ਤੱਕ ਆਬਾਦ ਰਹੇ, ਸਦੀਆਂ ਤੱਕ ਆਬਾਦ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।